ਸੀਨੀਅਰ ਲੀਡਰ ਨੇ ਅਜਿਹਾ ਬਿਆਨ ਦੇਣਾ ਤੇ ਮੁੜ Kangana Ranaut ਦਾ ਬਿਆਨ ਆਉਣਾ, ਕੀ ਦੇਖਦੇ ਹੋ ਜੀ ਇਸ ਮਾਮਲੇ ਨੂੰ ਲੈ ਕੇ?
ਦੇਖੋ, ਜਿਹੜਾ ਸ਼ੁਰੂਆਤ ਕੀਤੀ ਹੈ ਉਹ ਕੀਤੀ ਹੈ ਇਸ Kangana Ranaut ਨੇ, ਜਿਹਦੇ ਕੰਨਾਂ ਤੱਕ ਮੂੰਹ ਪਾਟਿਆ ਵਾ। ਉਹਨੇ ਜਿਹੜਾ ਕਿਹਾ ਕਿ ਕਿਸਾਨੀ ਅੰਦੋਲਨ ਦੇ ਵਿੱਚ ਜੇ ਨਾ ਭਾਰਤ ਦੀ ਸਰਕਾਰ ਰੋਕਦੀ ਤਾਂ ਬੰਗਲਾਦੇਸ਼ ਬਣ ਜਾਣਾ ਸੀ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਹਰਿਆਣੇ ਦੇ ਵਿੱਚ Simranjit Singh Mann ਪਹੁੰਚੇ ਹੋਏ ਸੀ, ਜਿਹਦੇ ਚੱਲਦੇ ਉਹਨਾਂ ਨੇ Kangana Ranaut ਨੂੰ ਇੱਕ ਵਿਵਾਦਿਤ ਬਿਆਨ ਦਿੱਤਾ, ਜਿਹਦੇ ਚੱਲਦੇ ਹੁਣ Kangana Ranaut ਦਾ ਇੱਕ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਮੈਨੂੰ ਰੇਪ ਬਾਰੇ ਵੀ ਕਿਹਾ ਜਾ ਰਿਹਾ। ਪਹਿਲਾਂ ਤੁਸੀਂ ਉਹ ਵੀਡੀਓ ਸੁਣੋ।
आज मुझे रेप थ्रेट्स भी आ रहे हैं कि कंगना को पता है कि रेप क्या होता है, तो वो मुझे एक तरह से रेप की भी धमकियां दे रहे हैं। तो इस तरह से वो मेरी आवाज़ नहीं दबा सकते हैं।
ਹੁਣ Kangana Ranaut ਦੇ ਇਸ ਬਿਆਨ ਨੂੰ ਲੈ ਕੇ ਗੱਲਬਾਤ ਕਰਾਂਗੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ ਨਾਲ। ਢਿੱਲੋਂ ਸਾਹਿਬ, ਅਜਿਹੇ ਲੀਡਰ ਲਈ ਸੀਨੀਅਰ ਲੀਡਰ ਨੇ ਅਜਿਹਾ ਬਿਆਨ ਦੇਣਾ ਤੇ ਮੁੜ Kangana Ranaut ਦਾ ਬਿਆਨ ਆਉਣਾ, ਕੀ ਦੇਖਦੇ ਹੋ ਜੀ ਇਸ ਮਾਮਲੇ ਨੂੰ ਲੈ ਕੇ?
ਦੇਖੋ, ਜਿਹੜਾ ਸ਼ੁਰੂਆਤ ਕੀਤੀ ਹੈ ਉਹ ਕੀਤੀ ਹੈ ਇਸ Kangana Ranaut ਨੇ, ਜਿਹਦੇ ਕੰਨਾਂ ਤੱਕ ਮੂੰਹ ਪਾਟਿਆ ਵਾ। ਉਹਨੇ ਜਿਹੜਾ ਕਿਹਾ ਕਿ ਕਿਸਾਨੀ ਅੰਦੋਲਨ ਦੇ ਵਿੱਚ ਜੇ ਨਾ ਭਾਰਤ ਦੀ ਸਰਕਾਰ ਰੋਕਦੀ ਤਾਂ ਬੰਗਲਾਦੇਸ਼ ਬਣ ਜਾਣਾ ਸੀ। ਉੱਥੇ ਉਹਨੇ ਵਿਵਾਦਿਤ ਬਿਆਨ ਦਿੱਤਾ ਕਿ ਉੱਥੇ ਕਥਿਤ ਰੂਪ ਦੇ ਵਿੱਚ ਜਬਰ ਜਨਾਹ ਹੋਏ ਨੇ, ਉੱਥੇ ਟੰਗ ਕੇ ਮਾਰੇ ਗਏ ਨੇ। ਤੇ ਇਹਨੂੰ ਬੀਬੀ ਨੂੰ ਪੁੱਛੇ ਕਿ ਜੇ ਉੱਥੇ ਸਾਰਾ ਕੁਝ ਵਾਪਰਿਆ ਤਾਂ ਸਰਕਾਰ ਤਾਂ ਤੇਰੀ ਪਾਰਟੀ ਦੀ 11ਵਾਂ ਸਾਲ ਲੱਗ ਗਿਆ ਨਰਿੰਦਰ ਮੋਦੀ ਸਾਹਿਬ ਦੀ ਸੀ, ਤੇ ਉਹ ਜਿਨ੍ਹਾਂ ਕਾਨੂੰਨਾਂ ਕਰਕੇ ਕਿਸਾਨ ਉੱਥੇ ਬੈਠੇ ਸੀ ਉਹਨਾਂ ਦੇ ਵਿੱਚ ਅਖੀਰ ਦੇ ਵਿੱਚ ਤੁਹਾਡੇ ਪ੍ਰਧਾਨ ਮੰਤਰੀ ਨੂੰ, ਸਾਡੇ ਤਾਂ ਉਹ ਦੇਸ਼ ਦੇ ਹੈ ਸਾਰੇ ਦੇ, ਪਰ ਤੁਹਾਡੀ ਪਾਰਟੀ ਦੇ ਪ੍ਰਧਾਨ ਮੰਤਰੀ ਸਾਹਿਬ ਆਏ ਜਿਨ੍ਹਾਂ ਨੇ ਕਿਹਾ ਕਿ ਅਸੀਂ ਇਹਨਾਂ ਨੂੰ ਸਮਝਾਉਣ ਦੇ ਵਿੱਚ ਸਫਲ ਨਹੀਂ ਹੋਏ, ਮੈਂ ਉਹ ਤਿੰਨੋਂ ਕਾਨੂੰਨ ਵਾਪਸ ਲੈਣਾ। ਕਿਉਂ ਹੋਇਆ ਸੀ? ਅੱਜ ਇੰਨਾ ਚਿਰ ਵਾਪਰ ਗਿਆ, 2 ਸਾਲ ਤਾਂ ਇੱਥੇ ਸਰਕਾਰ ਨੂੰ ਇਹ 22 ਦੇ ਸ਼ੁਰੂ ਦੇ ਵਿੱਚ ਆਏ ਹੈ, ਤਾਂ ਤੁਸੀਂ ਪੜਤਾਲ ਕਰਕੇ ਉਹਦੇ ਵਿੱਚ ਜਿਹੜੇ ਉਹ ਉਸ ਤਰ੍ਹਾਂ ਦਾ ਕੁਝ ਕਰਨ ਵਾਲੇ ਸੀ ਜੋ ਤੁਸੀਂ ਕਿਹਾ ਹੈ, ਉਹਨਾਂ ਨੂੰ ਫੜਿਆ ਕਿਉਂ ਨਾ? ਜੇ ਉੱਥੇ ਮਾਰ-ਮਾਰ ਕੇ ਟੰਗੇ ਗਏ ਸੀ ਉਹਦੀ ਪੜਤਾਲ ਕਿਉਂ ਨਾ ਹੋਈ? ਕੀ ਸਬੂਤ ਆ ਤੁਹਾਡੇ ਕੋਲੇ ਜੇ ਕੱਲ੍ਹ ਨੂੰ ਤੁਹਾਡੇ ਖਿਲਾਫ ਮੰਗ ਲਿਆ? ਉਸ ਸੰਦਰਭ ਦੇ ਵਿੱਚ ਇੱਕ ਬਿਆਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ Simranjit Singh Mann ਦਾ ਆ ਗਿਆ। ਜਿਹੜਾ ਕੁਛ ਇਸ ਕੰਗਣਾ ਨੇ ਕਿਹਾ ਇਹਦੇ ਬਾਰੇ ਉਹਨਾਂ ਨੇ ਕਿਹਾ, ਪਹਿਲਾਂ ਉਹਨੇ ਕਿਹਾ, ਉਹਦੇ ਬਾਰੇ ਇਹਨਾਂ ਨੇ ਵੀ ਕਹਿਤਾ ਕਿ ਉਹਨੂੰ ਤਾਂ ਤਜਰਬਾ ਹੀ ਬਹੁਤ ਹੈ।
ਉਹਦੇ ਜਵਾਬ 'ਚ ਫੇਰ ਇਹ ਕਹਿੰਦੀ ਹੈ ਕਿ ਮੇਰੇ ਬਾਰੇ ਇਹ ਕਿਹਾ ਜਾ ਰਿਹਾ ਹੈ, ਮੈਨੂੰ ਧਮਕੀਆਂ ਆ ਰਹੀਆਂ ਨੇ, ਮੈਂ ਡਰਨ ਡਰਨ ਵਾਲੀ ਨਹੀਂ ਕਿਸੇ ਤੋਂ। ਬੀਬਾ ਜੀ, ਜਿਹੜੇ ਤੁਸੀਂ ਉਹਨਾਂ ਨੂੰ ਛੇੜ ਰਹੇ ਹੋ, ਭੜਕਾ ਰਹੇ ਹੋ, ਇਹ ਮਾੜਾ ਹੈ। ਇਹ ਕਿਸਾਨ ਬਹੁ ਗਿਣਤੀ ਸਿੱਖ ਕਮਿਊਨਿਟੀ ਨਾਲ ਸੰਬੰਧਿਤ ਹੈ ਤੇ ਜਿਨ੍ਹਾਂ ਦੇ ਵਿੱਚ ਹਮੇਸ਼ਾ ਉਹਨਾਂ ਦਾ ਸੰਦਰਭ ਹੈ ਬੀਬੀਆਂ ਦੀ ਰਾਖੀ ਕਰਨਾ, ਉਹਨਾਂ ਨੂੰ ਬਚਾਉਣਾ ਹੈ। ਸ਼ਾਇਦ ਤੁਹਾਨੂੰ ਪਿਛਲਾ ਇਤਿਹਾਸ ਨਹੀਂ ਪਤਾ ਹੋਣਾ, ਜਦੋਂ ਔਰਤਾਂ ਨੂੰ ਚੁੱਕ ਚੁੱਕ ਕੇ ਲੈ ਜਾਂਦੇ ਸੀ ਮੁਗਲ, ਅਹਿਮਦ ਸ਼ਾਹ ਅਬਦਾਲੀ ਵਰਗੇ, ਤੇ ਇਹੀ ਲੋਕ ਸੀ ਜਿਹੜੇ ਛੁਡਾ ਕੇ ਲਿਆਉਂਦੇ ਸੀ। ਪਰ ਜਿਸ ਤਰ੍ਹਾਂ ਦੇ ਸ਼ਬਦ ਭਾਵੇਂ ਉਹ Simranjit Singh Mann ਵੱਲੋਂ ਕਹੇ ਗਏ, ਭਾਵੇਂ ਇਸ ਬੀਬੀ ਵੱਲੋਂ ਕਹੇ ਗਏ, ਅਸੀਂ ਦੋਨਾਂ ਨਾਲ ਸੰਬੰਧ ਨਹੀਂ। ਕੁਝ ਦਾਇਰਾ ਰੱਖ ਕੇ ਬੋਲਣਾ ਚਾਹੀਦਾ ਹੈ, ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਕਿ ਭਸੜ ਭਸੜ ਤੁਸੀਂ ਕੋਈ ਵੀ ਗੱਲ ਕਰਦੇ ਨਜ਼ਰ ਆਵੋ, ਇਹ ਕੋਈ ਠੀਕ ਨਹੀਂ। ਤੁਸੀਂ ਹੁਣ ਪਾਰਲੀਮੈਂਟ ਦੇ ਮੈਂਬਰ ਹੋ, ਵਿਵਾਦ ਤੁਹਾਡੇ ਨਾਲ ਸ਼ੁਰੂ ਤੋਂ ਹੀ ਜੁੜੇ ਹੋਏ ਨੇ, ਤੁਹਾਨੂੰ ਵੀ ਚਾਹੀਦਾ ਹੈ। ਤੇ ਮਾਨ ਸਾਹਿਬ ਵੀ ਬਹੁਤ, ਮਾਨ ਸਾਹਿਬ ਦੀ ਇਹ ਪਹਿਲੀ ਗੱਲ ਨਹੀਂ, ਇੱਕ ਵਾਰੀ ਅਸੀਂ ਪ੍ਰੈਸ ਕਰਨ 'ਚ ਬੈਠੇ ਸੀ ਤੇ ਇਹਨਾਂ ਨੇ ਬੀਬੀ ਜਗੀਰ ਕੌਰ, ਸਰਦਾਰਨੀ ਸੁਰਿੰਦਰ ਕੌਰ ਬਾਦਲ ਬਾਰੇ ਵੀ ਟਿੱਪਣੀਆਂ ਕਰ ਦਿੱਤੀਆਂ ਸੀ ਜਿਹੜੀਆਂ ਭਾਸ਼ਾ ਮੁਤਾਬਕ ਠੀਕ ਨਹੀਂ ਸਨ। ਉਹਨਾਂ ਨੂੰ ਵੀ ਵੱਡੇ ਆਗੂ ਨੇ, 3 ਵਾਰ ਦੇ ਪਾਰਲੀਮੈਂਟ ਮੈਂਬਰ ਨੇ, ਸੀਨੀਅਰ IPS ਅਧਿਕਾਰੀ ਨੇ, ਉਹਨਾਂ ਨੂੰ ਵੀ ਥੋੜ੍ਹਾ ਜਿਹਾ ਠੰਮਾ, ਮਤਲਬ ਭਾਸ਼ਾ ਥੋੜ੍ਹੀ ਜਿਹੀ ਬਦਲ ਲਓ ਤਾਂ ਜ਼ਿਆਦਾ ਚੰਗਾ ਰਹਿੰਦਾ
ਜੀ। ਸੋ Kangana Ranaut ਦੇ ਇਸ ਬਿਆਨ ਨੂੰ ਲੈ ਕੇ ਪਹਿਲਾਂ ਵੀ ਹੁਣ ਭਾਜਪਾ ਵੱਲੋਂ ਵੀ ਚੇਤਾਵਨੀ ਦਿੱਤੀ ਗਈ ਹੈ, ਤੁਸੀਂ ਅਜਿਹਾ ਬਿਆਨ ਨਹੀਂ ਦੇਣਾ। ਹੁਣ ਵੇਖਣਾ ਹੋਵੇਗਾ ਅੱਗੇ ਹੋਰ ਸਿਆਸੀ ਲੀਡਰ ਕਿਸ ਬਿਆਨ ਨੂੰ ਕਿਸ ਤਰੀਕੇ ਨਾਲ ਦੇਖਦੇ ਨੇ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਕਰਾਇ ਕਿਉਂ ਸੁਣੋ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।